ਸਭ ਤੋਂ ਪਹਿਲਾਂ ਤਾਂ ਜਿਹੜੀ ਆਪਣੇ ਸੀਨੀਅਰ ਅਕਾਲੀ ਨੇਤਾ ਜਿਹੜੇ ਸਾਬਕਾ ਮੰਤਰੀ ਜਗਦੀਸ਼ ਗਰਚਾ ਜੀ ਦੇ ਘਰ ਜਿਹੜੇ ਨੇਪਾਲੀ ਜਿਹੜੇ ਉਹ ਨਸ਼ੀਲੀ ਚੀਜ਼ਾਂ ਪਿਆ ਕੇ ਅਤੇ ਉਹਨੂੰ ਖਵਾ ਕੇ ਖਾਣੇ ਦੇ ਵਿੱਚ ਅਤੇ ਉਹ ਲੁੱਟ ਕਰਕੇ ਲੈ ਗਏ ਸੀ। ਉਹ ਉਸੇ ਦਿਨ ਤੋਂ ਅਸੀਂ ਲੱਗੇ ਸੀ। ਸਾਡੇ ਲਈ ਵੱਡੀ ਚੈਲੰਜ ਇਹ ਸੀ, 3 ਮਹੀਨੇ ਹੋ ਗਏ ਸੀ ਨੌਕਰ ਕੰਮ ਕਰਦਿਆਂ, ਬਟ ਉਹਨਾਂ ਕੋਲੇ ਕੋਈ ਵੀ ID ਅਤੇ ਕੋਈ ਵੀ ਫੋਟੋ ਨਹੀਂ ਸੀ ਉਹਦੀ ਜਿਹਦੇ ਨਾਲ ਅਸੀਂ ਫੜ ਸਕੀਏ। ਪਰ ਸਾਡੀ ਟੀਮ ਨੇ ਦਿਨ ਰਾਤ ਇੱਕ ਕਰਕੇ ਉਸੇ ਦਿਨ ਹੀ ਸਾਨੂੰ ਕਲੂ CCTV ਤੋਂ ਮਿਲਦੇ ਮਿਲਦੇ ਕਲੂ ਅਲਟੀਮੇਟਲੀ ਇਹ ਪਤਾ ਲੱਗ ਗਿਆ ਸੀ ਵੀ ਦਿੱਲੀ ਤੱਕ ਉਹਨਾਂ ਦੀ ਮੂਵਮੈਂਟ ਆਈ ਆ। ਅਸੀਂ ਦੋ ਪਾਰਟੀਆਂ ਉੱਥੇ ਸਟੇਸ਼ਨ ਕਰਤੀਆਂ ਸੀ। ਉਹ ਕੱਲ੍ਹ ਉਹ ਉਦੋਂ ਕਾਮਯਾਬੀ ਮਿਲੀ ਜਦੋਂ ਦਿੱਲੀ ਪੁਲਿਸ ਦੀ ਮਦਦ ਦੇ ਨਾਲ ਅਸੀਂ ਤਿੰਨ ਬੰਦੇ ਉੱਥੇ ਜਿਹੜੇ ਕਾਬੂ ਹੋ ਗਏ। ਉਹਦੇ ਵਿੱਚ ਮੈਂ ਤੁਹਾਡੇ ਜ਼ਰੀਏ ਦਿੱਲੀ ਪੁਲਿਸ ਦਾ ਬਹੁਤ ਕੁਇੱਕ ਰਿਸਪੌਂਡ ਉਹਨਾਂ ਦਾ, ਉਹਨਾਂ ਦੇ ਅਫਸਰ ਅਲਰਟ ਨਾ ਹੁੰਦੇ ਇਹ ਬੰਦੇ ਨਿਕਲ ਜਾਣੇ ਸੀਗੇ, ਅਤੇ ਉਹ ਜਿਹੜੇ ਆ ਤਿੰਨ ਆਦਮੀ ਅਸੀਂ ਉਹਦੇ 'ਚ ਉੱਥੋਂ ਗ੍ਰਿਫਤਾਰ ਕਰ ਲਏ। ਲਗਭਗ ਚੌਥਾ ਇੱਕ ਉਹਨਾਂ ਦੇ ਵਿੱਚੋਂ ਰਹਿੰਦਾ। ਉਹਦੇ ਵਿੱਚ 1 ਕਰੋੜ ਦੇ ਸੋਨੇ ਦੇ ਗਹਿਣੇ, ਘੜੀਆਂ ਹੈਗੀਆਂ, ਮੋਤੀ ਹੈਗੇ ਆ, ਵੱਖ-ਵੱਖ ਦੇਸ਼ਾਂ ਦੇ ਜਿਹੜੇ ਸਿੱਕੇ ਹੈਗੇ ਆ, ਅਤੇ ਨਾਲ ਕੋਈ 3 ਲੱਖ ਦੇ ਕਰੀਬ ਕੈਸ਼ ਹੈਗਾ। ਅਤੇ ਇਹਨਾਂ ਵਿੱਚੋਂ ਦੇਖੋ ਵੈਰੀਫਿਕੇਸ਼ਨ ਨਾ ਕਰਾਉਣ ਦਾ ਖਮਿਆਜਾ ਕਿੰਨਾ ਭਰਨਾ ਭੁਗਤਣਾ ਪੈਂਦਾ। ਇਹਨਾਂ 'ਚੋਂ ਇੱਕ ਦੋਸ਼ੀ ਦੇ ਉੱਤੇ ਫਤਿਹਗੜ੍ਹ ਸਾਹਿਬ ਪਰਚਾ ਵੀ ਦਰਜ ਹੈ। ਜੇ ਕਿਤੇ ਵੈਰੀਫਿਕੇਸ਼ਨ ਲਈ ਆਉਂਦਾ ਜਾਂ ਉਹਦੀ ਫੋਟੋ ਖਿੱਚ ਲੈਂਦੇ ਜਾਂ ਉਹਦੇ ਕੋਈ ਫਿੰਗਰਪ੍ਰਿੰਟ ਲੈਣ ਦੀ ਕੋਸ਼ਿਸ਼ ਕਰਦੇ, ਸ਼ਾਇਦ ਨੌਕਰੀ ਇੱਥੋਂ ਟਲ ਜਾਂਦਾ ਵੀ ਮੇਰੀ ਵੈਰੀਫਿਕੇਸ਼ਨ ਹੋਣੀ ਹੈ। ਬਟ ਗਲਤੀ ਹੋ ਗਈ, ਕੋਈ ਗੱਲ ਨਹੀਂ। ਸਾਡਾ ਪਹਿਲਾ ਮਕਸਦ ਸੀ ਵੀ ਇੱਕ ਜਿਹੜਾ ਸੀਨੀਅਰ ਸਿਆਸਤਦਾਨ ਆ ਉਹਦੀ ਜਾਨ ਬਚੇ ਅਤੇ ਦੂਜੀ ਗੱਲ ਉਹ ਕਰੇ। ਅਤੇ ਹਰ ਕੇਸ ਵਾਂਗੂ ਲੁਧਿਆਣਾ ਪੁਲਿਸ ਨੇ ਉਹ ਜਿਵੇਂ ਤੁਹਾਡੇ ਵੱਲੋਂ ਦਿੱਤੀ ਟੈਗ ਲਾਈਨ ਹੈ, ਉਹ ਕਹਿੰਦੇ ਸਭ ਫੜੇ ਜਾਣਗੇ, ਇੱਥੇ ਟੈਗ ਲਾਈਨ ਹੈ ਸਭ ਫੜੇ ਗਏ। ਇਸ ਕਰਕੇ ਇਹ ਜਿਹੜੇ ਆ ਫੜੇ ਗਏ, ਇਹਨਾਂ ਨੂੰ ਅਸੀਂ ਅੱਜ ਰਾਤ ਤੱਕ ਵਿਦ ਸਮਾਨ ਆ ਜਿਹੜੇ ਆ ਜਾਣਗੇ, ਅਤੇ ਜਿਵੇਂ ਆਏ ਫਿਰ ਤੁਹਾਨੂੰ ਤੁਹਾਡੇ ਸਾਹਮਣੇ ਉਹ ਦੱਸਾਂਗੇ।
ਸਰ, ਕਿੰਨਾ ਸਮਾਂ ਲੱਗਿਆ ਸਰ ਇਹਨਾਂ ਨੂੰ ਫੜਨ ਦੇ?
ਇਹਨਾਂ ਦੇ ਮੁਤਾਬਕ ਇੱਕ ਬੰਦਾ ਕਾਬੂ ਆ, ਹਜੇ ਸਾਰੀਆਂ ਡਿਟੇਲਸ ਹੈ ਉੱਥੋਂ, ਕਿਉਂਕਿ ਬੰਦੇ ਉੱਥੇ ਆ, ਅਸੀਂ ਹੋਰ ਕੇਸਾਂ ਦੇ ਵਿੱਚ ਲੱਗਿਆ, ਮੋਟੇ ਤੌਰ 'ਤੇ ਡਿਟੇਲ ਸ਼ੇਅਰ ਕਰਤੀ, ਬਾਕੀ ਜਦੋਂ ਆਉਣਗੇ ਤੁਹਾਡੇ ਨਾਲ ਸਾਰੀਆਂ ਡਿਟੇਲ ਸ਼ੇਅਰ ਕਰਦਾ।